ਅੰਮ੍ਰਿਤਸਰ ਦੇ ਸਾਰੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਔਰ ਸੋਸ਼ਲ ਮੀਡੀਆ ਦੇ ਵੈਬ ਚੈਨਲਸ ਦੇ ਸਾਰੇ ਜਿੰਨੇ ਵੀ ਸਾਥੀ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਹੜੇ ਅੱਜ ਇਸ ਪ੍ਰੈਸ ਕਾਨਫਰੰਸ 'ਚ ਹਾਜ਼ਰ ਹੋਏ ਨੇ। ਮੈਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੁੱਦਾ ਆ, ਉਹ ਆ ਨੈਸ਼ਨਲ ਹਾਈਵੇ ਦੇ ਜਿਹੜੇ ਪ੍ਰੋਜੈਕਟ ਹੈ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ, ਜਿਹੜਾ ਡਿਲੇ ਹੋ ਰਿਹਾ, ਉਹਨੂੰ ਲੈ ਕੇ ਮੈਂ ਇਹ ਪ੍ਰੈਸ ਕਾਨਫਰੰਸ ਜਿਹੜੀ ਅੱਜ ਕਰਨ ਜਾ ਰਿਹਾ, ਤਾਂ ਕਿ ਮੈਂ ਤੁਹਾਡੇ ਧਿਆਨ 'ਚ ਲਿਆ ਸਕਾਂ ਕਿ ਕਿਉਂ ਦੇਰੀ ਜਿਹੜੀ ਇਸ ਪ੍ਰੋਜੈਕਟ ਦੀ ਹੋ ਰਹੀ ਹੈ। ਇਹ ਬਹੁਤ ਹੀ ਕੀਮਤੀ ਪ੍ਰੋਜੈਕਟ ਹੈ ਸਾਡੇ ਅੰਮ੍ਰਿਤਸਰ ਵਾਸਤੇ ਖਾਸ ਕਰ, ਕਿਉਂਕਿ ਅਸੀਂ ਟੂਰਿਸਟ ਸਿਟੀ ਹੈ ਸਾਡਾ ਅੰਮ੍ਰਿਤਸਰ। ਇੱਥੇ ਸ਼ਰਧਾਲੂ ਡੇਢ ਲੱਖ ਦੇ ਕਰੀਬ ਐਵਰੇਜ ਹਰ ਦਿਨ ਇੱਥੇ ਆਉਂਦੇ, ਔਰ ਇਹ ਜਿਹੜਾ ਐਕਸਪ੍ਰੈਸਵੇ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਆਉਣਾ ਸੀ, ਉਸ ਤੋਂ ਬਾਅਦ ਜਿਹੜਾ ਪਝੱਤਰ ਕਿਲੋਮੀਟਰ ਦਾ ਰਿੰਗ ਰੋਡ ਜਦੋਂ ਬਣਨਾ ਸੀ, ਉਹਦੇ ਨਾਲ ਮੈਂ ਮੰਨਦਾ ਹਾਂ ਕਿ ਇੱਥੇ ਟੂਰਿਸਟ ਦੇ ਵਿੱਚ ਵੀ ਬਹੁਤ ਵਾਧਾ ਹੋਣਾ ਸੀ, ਹੋਣ ਜਾ ਰਿਹਾ ਹੈ। ਔਰ ਜਿਹੜਾ ਵਾਹਗਾ ਸਰਹੱਦ ਤੋਂ ਜਿਹੜਾ ਵਪਾਰ ਖੁੱਲ੍ਹਣਾ ਹੈ, ਉਹਦੇ ਲਈ ਵੀ ਇਹ ਇੱਕ ਕਹਿ ਸਕਦੇ ਹਾਂ ਇੱਕ ਰੀੜ੍ਹ ਦੀ ਹੱਡੀ ਦੇ ਤੌਰ ਤੇ ਕੰਮ ਕਰਨਾ, ਇਸ ਜਿਹੜੀ ਇਕੋਨਮੀ ਦੀ ਰੀੜ੍ਹ ਦੀ ਹੱਡੀ ਦੇ ਤੌਰ ਤੇ ਇਸ ਐਕਸਪ੍ਰੈਸ ਵੇ ਨੇ ਸਾਡੇ ਵਾਸਤੇ। ਸੋ ਇਹੀ ਕਾਰਨ ਸੀ ਕਿ ਆਪਾਂ ਬੜੀ ਲੰਬੀ ਲੜਾਈ ਲੜ ਕੇ, ਕਿਉਂਕਿ ਜਲੰਧਰ ਤੋਂ ਸਾਨੂੰ ਕੱਟ ਕਰ ਦਿੱਤਾ ਗਿਆ ਸੀ, ਜਲੰਧਰ ਤੋਂ ਸਿੱਧਾ ਗੁਰਦਾਸਪੁਰ ਚਲੇ ਗਿਆ ਸੀ, ਔਰ ਲੰਬੀ ਲੜਾਈ ਲੜੀ, ਔਰ ਲੜਾਈ ਤੋਂ ਬਾਅਦ ਇਹ ਪ੍ਰੋਜੈਕਟ ਫਿਰ ਅੰਮ੍ਰਿਤਸਰ ਤੱਕ ਆਇਆ, ਔਰ ਹੁਣ ਇਹ ਕਰੀਬ ਸੱਤਰ ਪਝੱਤਰ ਪਰਸੈਂਟ ਦੇ ਕਰੀਬ ਇਹਦੀ ਜਿਹੜਾ ਮੁਕੰਮਲ ਹੋ ਗਿਆ। ਪਰ ਜਿਹੜੇ ਛੋਟੇ ਛੋਟੇ ਪੈਚ ਨੇ ਉਹ ਅਕਵਾਇਰ ਨਹੀਂ ਕਰਕੇ ਦੇ ਪਾ ਰਹੀ ਸਰਕਾਰ, ਔਰ ਜਿਹੜੀ ਅਕਵਾਇਰ ਹੋਈ ਜ਼ਮੀਨ ਹੈ ਉਹ ਦਾ ਕਬਜ਼ਾ ਵੀ ਨਹੀਂ ਲੈ ਰਹੇ। ਦੇਖੋ, ਇਸ ਪ੍ਰੋਜੈਕਟ ਦੇ ਨਾਲ ਜਿੱਥੇ ਧਾਰਮਿਕ ਜਿਹੜੇ ਸਾਡੇ ਯਾਤਰੀ ਆਉਂਦੇ ਨੇ, ਟੂਰਿਸਟ ਆਉਂਦੇ ਨੇ, ਉਹਨਾਂ ਵਾਸਤੇ ਵਾਧਾ ਸੀ, ਸਾਡਾ ਹੋਟਲ ਕਾਰੋਬਾਰੀ, ਸਾਡੇ ਛੋਟੀਆਂ ਛੋਟੀਆਂ ਦੁਕਾਨਾਂ, ਕਿਉਂਕਿ ਜਿਹੜਾ ਵੀ ਟੂਰਿਸਟ ਆਉਣਾ ਹੈ ਉਹਨੇ ਹਰ ਤਰ੍ਹਾਂ ਦੀ ਖਰੀਦੋ ਫਰੋਖਤ ਇੱਥੋਂ ਕਰਨੀ ਹੈ। ਇੱਕ ਈ ਰਿਕਸ਼ੇ ਤੋਂ ਲੈ ਕੇ ਵੱਡੀਆਂ ਵੱਡੀਆਂ ਗੱਡੀਆਂ ਦੇ ਜਿਹੜਾ ਕਾਰੋਬਾਰੀ ਹੈ ਉਹਨਾਂ ਨੂੰ ਵੀ ਇਹ ਲਾਹੇਵੰਦ ਹੈ। ਵਾਹਗਾ ਸਰਹੱਦ ਖੁੱਲ੍ਹਣਾ ਉਹਦੇ ਵਾਸਤੇ ਵੀ ਇਹ ਲਾਹੇਵੰਦ ਹੈ। ਇਹਦੇ ਨਾਲ ਹਰ ਵਰਗ ਦੇ ਲੋਕ ਜੁੜੇ ਨੇ, ਬੇਜ਼ਮੀਨੇ ਲੋਕ ਵੀ ਜੁੜੇ ਨੇ, ਮਜ਼ਦੂਰ ਵੀ ਨੇ, ਵਪਾਰੀ ਵੀ ਨੇ, ਛੋਟੇ ਵਪਾਰੀ ਵੀ ਆ, ਬਹੁਤ ਛੋਟੇ ਵਪਾਰੀ ਵੀ ਔਰ ਵੱਡੇ ਵਪਾਰੀ ਵੀ ਨੇ। ਇਹਦੇ ਨਾਲ ਸਾਡਾ ਬਹੁਤ ਵੱਡੀਆਂ ਕੰਪਨੀਆਂ ਜਿਹੜੀਆਂ, ਜਦੋਂ ਦਾ ਇਹ ਐਕਸਪ੍ਰੈਸ ਵੇ ਬਣਨਾ ਸ਼ੁਰੂ ਹੋਇਆ, ਰਿੰਗ ਰੋਡ ਸਾਡਾ ਬਣ ਰਿਹਾ, ਤੁਸੀਂ ਪਤਾ ਕਰ ਸਕਦੇ ਜੇ, ਜਿਹੜਾ ਵੀਹ ਪੱਚੀ ਤੀਹ ਲੱਖ ਦਾ ਕਿੱਲਾ ਸੀ ਅੱਜ ਦੋ ਦੋ ਕਰੋੜ ਦਾ, ਡੇਢ ਡੇਢ ਕਰੋੜ ਦਾ ਹੋ ਗਿਆ ਅੰਮ੍ਰਿਤਸਰ। ਇੰਨੀ ਇਕੋਨਮੀ ਦੀ ਗਰੋਥ ਆਈ ਹੈ। ਔਰ ਜ਼ਿਮੀਂਦਾਰ ਜਿਨ੍ਹਾਂ ਦੀਆਂ ਜ਼ਮੀਨਾਂ ਐਕਵਾਇਰ ਹੋਈਆਂ ਉਹ ਪਿੱਛੇ ਜਾ ਕੇ ਜ਼ਮੀਨਾਂ ਲੈ ਰਹੇ ਨੇ। ਬਾਰਡਰ ਦੇ ਉੱਤੇ ਜਿੱਥੇ ਦਸ ਪੰਦਰਾਂ ਲੱਖ ਰੁਪਈਆ ਰੇਟ ਸੀ, ਅੱਜ ਪੈਂਤੀ ਚਾਲੀ ਲੱਖ ਰੁਪਈਆ ਏਕੜ ਦਾ ਰੇਟ ਬਾਰਡਰ ਤੇ ਹੋ ਗਿਆ।
ਜਿਹੜਾ ਵਿਚਾਰਾ ਕੋਈ ਛੋਟੀ ਮੋਟੀ ਜ਼ਮੀਨ ਵਾਲਾ ਸੀ, ਕਿੱਲੇ ਵਾਲਾ ਸੀ, ਦੋ ਕਿੱਲੇ ਵਾਲਾ ਸੀ, ਉਹ ਤੀਹ ਪੈਂਤੀ ਚਾਲੀ ਲੱਖ ਦਾ ਕਿੱਲਾ ਇੱਥੋਂ ਵੇਚਦਾ, ਉਹ ਹੋਰ ਥੋੜ੍ਹਾ ਪਿੱਛੇ ਜਾ ਕੇ ਕਿਤੇ ਨਾ ਕਿਤੇ ਪੰਜਾਬ 'ਚ ਪੰਜ ਸੱਤ ਲੱਖ ਨੂੰ ਕਿੱਲਾ ਲੈ ਕੇ ਉੱਥੇ ਆਪਣੀ ਜ਼ਮੀਨ ਦੇ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਚੰਗਾ ਕਰ। ਸਰਕਲ ਹੈ, ਕਿਉਂਕਿ ਕੁਛ ਲੋਕ ਅਸੀਂ ਇੱਥੋਂ ਜਾ ਕੇ ਬਾਹਰ ਵੱਸ ਰਹੇ, ਕੁਛ ਸਾਡੇ ਇੱਥੇ ਆ ਕੇ ਵੱਸ ਰਹੇ ਆ, ਇੱਕ ਕੁਦਰਤੀ ਸਰਕਲ ਹੈ। ਸੋ ਇਹਦਾ ਬਹੁਤ ਵੱਡਾ ਲਾਹੇਵੰਦ ਮੈਂ ਕਹਿਣਾ ਚਾਹੁੰਦਾ, ਜਿੱਥੇ ਕਿਸਾਨਾਂ ਨੂੰ ਪੈਸੇ ਮਿਲੇ ਆ, ਉਹ ਤਾਂ ਸਭ ਤੋਂ ਵੱਡਾ ਜਿਹੜਾ ਵਪਾਰੀਆਂ ਦਾ ਬਹੁਤ ਵੱਡਾ ਫਾਇਦਾ। ਔਰ ਅੰਮ੍ਰਿਤਸਰ ਅੰਮ੍ਰਿਤਸਰ ਜਿਹੜਾ ਇਹ ਬਾਰਡਰ ਏਰੀਆ ਦਾ ਸ਼ਹਿਰ ਹੈ, ਇਤਿਹਾਸਿਕ ਸ਼ਹਿਰ ਹੈ। ਇਹਦੇ ਵਾਸਤੇ ਪਹਿਲੀ ਵਾਰ ਜੀਟੀ ਰੋਡ ਤੋਂ ਬਾਅਦ ਕੋਈ ਜਿਹੜੀ ਨਵੀਂ ਸੜਕ ਬਣਨ ਜਾ ਰਹੀ ਸੀ, ਉਹ ਪਹਿਲੀ ਵਾਰ ਹੈ ਕਿ ਦੋ ਸੜਕਾਂ ਅੰਮ੍ਰਿਤਸਰ ਨੂੰ ਸਿੱਧੀਆਂ ਦਿੱਲੀ ਦੇ ਨਾਲ ਔਰ ਦੇਸ਼ ਦੇ ਨਾਲ ਕਨੈਕਟ ਕਰਨਾ ਸੀ ਇਸ ਐਕਸਪ੍ਰੈਸਵੇ ਨੇ, ਕਿਉਂਕਿ ਜਲੰਧਰ ਤੋਂ ਮੁੜ ਕੇ ਜਾਮਨਗਰ ਜਿਹੜਾ ਸੀ, ਉਧਰੋਂ ਤੁਸੀਂ ਗੁਜਰਾਤ ਨੂੰ ਜਾ ਸਕਦੇ ਜੇ, ਅੱਗੇ ਦਿੱਲੀ ਤੋਂ ਜਾ ਕੇ ਇਹਨੇ ਦਿੱਲੀ ਬੰਬੇ ਹੈ ਜਿਹੜਾ ਐਕਸਪ੍ਰੈਸਵੇ, ਉਹਦੇ ਨਾਲ ਅਟੈਚ ਹੋ ਜਾਣਾ ਹੈ, ਕਿਉਂਕਿ ਪੈਰੀਫੇਰੀ ਦੇ ਨਾਲ ਇਹਨੇ ਅਟੈਚ ਹੋ ਜਾਣਾ। ਸੋ ਇਹ ਸਾਡੀ ਇੱਕ ਇਕਨੋਮੀ ਦੀ ਰੀੜ੍ਹ ਦੀ ਹੱਡੀ ਹੈ, ਪਰ ਇਹ ਸਰਕਾਰ ਦੀ ਅਣਦੇਖੀ ਕਰਕੇ ਜਿਹੜੀ ਮੌਜੂਦਾ ਸਰਕਾਰ, ਇਹ ਪ੍ਰੋਜੈਕਟ ਡਿਲੇ ਹੁੰਦਾ ਜਾ ਰਿਹਾ। ਨੈਸ਼ਨਲ ਹਾਈਵੇ ਅਥਾਰਟੀ ਦੇ ਜਿਹੜੇ ਟੈਂਡਰ ਸਾਰੇ ਹੋਏ ਨੇ, ਪੈਸੇ ਖਜ਼ਾਨੇ 'ਚ ਪਏ ਨੇ ਜਿਹੜੇ ਕਿਸਾਨਾਂ ਨੂੰ ਦੇਣ ਵਾਲੇ ਨੇ। ਟੈਂਡਰ ਜਿਹੜੇ ਨੇ ਸਾਰੀਆਂ ਕੰਪਨੀਆਂ ਆ ਕੇ ਇੱਥੇ ਦੋ ਸਾਲ ਤੋਂ ਡੇਰੇ ਲਾ ਕੇ ਬੈਠੀਆਂ ਨੇ, ਕੰਮ ਉਹਨਾਂ ਦਾ ਚੱਲ ਨਹੀਂ ਰਿਹਾ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਮੈਂ ਦੱਸਣਾ ਚਾਹੁੰਦਾ ਕਿ ਕਰੀਬ ਤਰਨ ਤਾਰਨ ਤੋਂ ਜਿਹੜਾ ਅਮਰ, ਮੈਂ ਅੰਮ੍ਰਿਤਸਰ ਦੀ ਗੱਲ ਕਰੂੰਗਾ, ਅੰਮ੍ਰਿਤਸਰ ਜ਼ਿਲ੍ਹੇ ਦੀ, ਕਿ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਨਾਲ ਰਿਲੇਟਡ ਪ੍ਰੋਜੈਕਟ ਹੈ। ਪੰਜਾਬ ਦੀ ਅਜੇ ਅਲੱਗ ਗੱਲ ਹੈ, ਪੰਜਾਬ ਦਾ ਤੇ ਬਹੁਤ ਵੱਡਾ ਲਾਸ ਹੈ, ਮੈਂ ਅੰਮ੍ਰਿਤਸਰ ਦੀ ਇਕੱਲੀ ਤੁਹਾਨੂੰ ਗੱਲ ਕਰਨੀ ਚਾਹੁੰਦਾ। ਤਰਨ ਤਾਰਨ ਜ਼ਿਲ੍ਹੇ ਤੋਂ ਜਿਹੜਾ ਰਾਜੇਵਾਲ ਤੱਕ ਜਿੱਥੇ ਆਈ I am ਹੈ, ਉੱਥੇ ਤੱਕ ਆਉਣਾ ਜਿਹੜਾ ਇਹਨੇ ਪ੍ਰੋਜੈਕਟ, ਉਹ ਕਰੀਬ ਸਾਨੂੰ ਉਹਦਾ ਕਬਜ਼ਾ ਮਿਲਿਆ ਵਾ, ਪਰ ਉਹ ਤੋਂ ਅੱਗੇ ਉਸ ਜੰਕਸ਼ਨ ਤੋਂ ਲੈ ਕੇ ਮਾਨ ਵਾਲੇ ਤੱਕ ਢਾਈ ਸੌ ਕਰੋੜ ਰੁਪਈਆ ਅਜੇ ਦੇਣਾ ਆ ਤੇ ਜ਼ਮੀਨ ਅਕਵਾਇਰ ਕਰਨੀ ਆ, ਜਿੱਥੋਂ ਮਤਲਬ ਜਿਹੜਾ ਪਹਿਲਾ ਬਰਾਊਨ ਫੀਲਡ ਕਹਿ ਦਿੰਦੇ ਅਸੀਂ ਉਹਨੂੰ, ਤਰਨਤਾਰਨ ਰੋਡ ਨੂੰ ਜਾਂਦੀ ਜਿਹੜੀ ਨਵੀਂ ਰੋਡ ਨਿਕਲੀ ਸੀ, ਉਹਨੂੰ ਵੱਡਿਆ ਕਰਕੇ ਉਹ ਐਕਸਪ੍ਰੈਸ ਵੇ ਦਾ ਹਿੱਸਾ ਬਣਨੀ। ਢਾਈ ਸੌ ਕਰੋੜ ਉਹ ਅਜੇ ਇਹਨਾਂ ਕੋਈ ਜ਼ਮੀਨ ਅਕਵਾਇਰ ਕਰਕੇ ਨਹੀਂ ਦਿੱਤੀ ਜਾ ਸਕਦੀ। ਫਿਰ ਤੁਸੀਂ ਆ ਜਾਓ ਉੱਥੋਂ ਮਾਨ ਵਾਲੇ ਤੋਂ ਲੈ ਕੇ ਕਰੀਬ ਏਅਰਪੋਰਟ ਤੱਕ ਅੱਠ ਕਿਲੋਮੀਟਰ ਏਰੀਆ, ਉਹ ਇਹਨਾਂ ਕੋਲ ਪੈਚਿਸ ਨੇ ਜਿਹੜੇ ਐਕਵਾਇਰ ਕਰਕੇ ਸਰਕਾਰ ਕੋਲ ਨਹੀਂ ਦਿੱਤੇ ਜਾ ਰਹੇ। ਪੈਚ ਤੇ ਇੱਕ ਵੀ ਐਕਵਾਇਰ ਨਾ ਕਰਨਾ ਹੋਵੇ, ਇੱਕ ਜਗ੍ਹਾ ਵੀ ਹੋ ਜੇ ਤੇ ਉਹ ਮੁਸ਼ਕਲ ਆ ਜਾਂਦੀ ਹੈ। ਤੇ ਕਰੀਬ ਤੀਹ ਤੀਹ ਵੀਹ ਵੀਹ ਤੀਹ ਤੀਹ ਪ੍ਰੋਜੈਕਟ ਨੇ ਜਿਹੜੇ ਪੈਚਿਸ ਨੇ, ਉਹ ਛੋਟੇ ਛੋਟੇ ਨੇ ਕਿਸਾਨਾਂ ਦੇ ਨਾਲ, ਕਿਤੇ ਕਿਸਾਨਾਂ ਕੋਲ ਪੈਸੇ ਦੇ ਤੇ ਕਬਜ਼ਾ ਨਹੀਂ ਲੈ ਪਾ ਰਹੇ। ਫਿਰ ਤੁਸੀਂ ਰਾਜੇਵਾਲ ਤੋਂ ਜਿਹੜਾ ਰਿੰਗ ਰੋਡ ਹੈ, ਰਾਜੇਵਾਲ ਤੋਂ ਵਾਇਆ ਮਾਨਾਵਾਲਾ ਵੇਰਕੇ ਦੇ ਉੱਤੋਂ ਦੀ ਹੋ ਕੇ ਬਲ ਚੰਦਰਾ ਦੇ ਬਲ ਦੇ ਲਾਗੋਂ ਦੀ ਲੰਘ ਕੇ ਤੁਸੀਂ ਲੁਹਾਰਕੇ ਰੋਡ ਦੇ ਲਾਗੋਂ ਦੀ ਹੋ ਕੇ ਏਅਰਪੋਰਟ ਤੇ ਪਹੁੰਚਦੇ ਜੇ। ਦੂਜਾ ਦੂਜਾ ਜਿਹੜਾ ਪੈਕੇਜ ਹੈ, ਦੋ ਪੈਕੇਜ ਨੇ, ਪੈਕੇਜ ਟੂ ਤੇ ਥ੍ਰੀ ਇਸ ਰਿੰਗ ਰੋਡ।
ਕਾਰਨ ਕੀ ਹੈ?
ਕਿਉਂ ਨਹੀਂ ਕਰ ਪਾ ਰਹੇ ਫਿਰ, ਜੇ ਬਾਕੀਆਂ ਨੇ ਲੈ ਲਿਆ ਤਾਂ ਕੀ ਲੱਗਦਾ ਤੁਹਾਨੂੰ?
ਜਦ ਪੈਸਾ ਕੋਈ ਨਹੀਂ ਲੱਗਣਾ, ਪੈਸਾ ਕੋਈ ਨਹੀਂ ਲੱਗਣਾ, ਪ੍ਰੋਜੈਕਟ ਵੀ ਆਣੇ, ਤੇ ਕਾਰਨ ਕੀ ਹੈ?
ਪੋਲੀਟੀਕਲ ਲੱਗਦਾ ਜਾਂ ਕੀ ਲੱਗਦਾ?
ਸੰਜੀਦਗੀ, ਜਿਸ ਇਨਸਾਨ ਦੀ ਸੰਜੀਦਗੀ ਹੈ ਨਹੀਂ ਇਹਨਾਂ ਚੀਜ਼ਾਂ ਨਾਲ, ਕੀ ਇਹ ਜ਼ਿਆਦਾ ਜ਼ਰੂਰੀ ਹੈ ਕਿ ਬਾਹਰ-ਬਾਹਰ ਸਟੇਟਾਂ 'ਚ ਜਾ ਕੇ ਪ੍ਰਚਾਰ ਕਰਨੇ ਜ਼ਿਆਦਾ ਜ਼ਰੂਰੀ ਹੈ? ਪਹਿਲਾਂ ਆਪਾਂ ਆਪਣਾ ਘਰ ਤੇ ਠੀਕ ਕਰ ਲਈਏ। ਤੁਹਾਨੂੰ ਲੋਕਾਂ ਨੇ ਮਾ
ਔਜਲਾ ਸਾਹਿਬ, ਅੱਜ ਨੈਸ਼ਨਲ ਨੈਸ਼ਨਲ ਹਾਈਵੇ ਅਥਾਰਟੀ ਦੇ ਅਫਸਰਾਂ ਨੇ ਕਿਹਾ ਤਾਂ ਕਿਉਂ ਨਾ ਪੰਜਾਬ 'ਚੋਂ ਸਾਰੇ ਪ੍ਰੋਜੈਕਟ ਅਸੀਂ ਵਾਈਂਡ ਅਪ ਕਰ ਦਿੱਤੇ ਜਾਣ।
ਭਾਈ ਦੇਖੋ, ਦੋ ਦੋ ਤਿੰਨ ਤਿੰਨ ਸਾਲ ਦੇ ਟੈਂਡਰ ਹੋਣ ਤੋਂ ਬਾਅਦ ਸਾਰੇ ਠੇਕੇਦਾਰ ਆ ਕੇ ਇੱਥੇ ਬੈਠੇ ਨੇ, ਕੰਮ ਹੋ ਨਹੀਂ ਰਿਹਾ, ਅਗਲਿਆਂ ਨੂੰ ਖਰਚੇ ਪੈ ਰਹੇ ਨੇ, ਸਟਾਫ ਸਾਰੇ ਬੈਠੇ ਨੇ, ਉਹ ਤਾਂ ਕਹਿਣਗੇ ਉਹ ਤਾਂ ਹਾਈ ਕੋਰਟ ਅਥਾਰਟੀ ਨਾਲ।
ਤੁਸੀਂ ਗਡਕਰੀ ਸਾਹਿਬ ਨੂੰ ਮਿਲੇ ਸੀ?
ਅਸੀਂ ਤਾਂ ਮਿਲੇ ਉਦੋਂ, ਮੈਂ ਸੀ ਕੁਦਰਤੀ ਸੁਖੀ ਆਪਣੇ ਜਿਹੜੇ ਡਿਪਟੀ ਸੀਐਮ ਉਹ ਸਨ ਨਾਲ ਸੁਖਜਿੰਦਰ ਰੰਧਾਵਾ ਜੀ, ਉਹਨਾਂ ਸਾਡੇ ਮੂੰਹ ਤੇ ਕਿਹਾ ਵੀ ਉਹਨੂੰ ਸਮਝਾਓ ਕੁਛ, ਉਹ ਜਾਓ ਜੇ ਨਹੀਂ ਕਰਨੇ ਤਾਂ ਮੈਂ ਬੰਦ ਕਰ ਦੇਣਾ ਸਾਰਾ ਕੁਛ ਹੀ।
ਗਡਕਰੀ ਸਾਹਿਬ ਨੂੰ ਮਿਲੇ? ਉਹਨਾਂ ਕਹਿ ਹੀ ਦਿੱਤਾ ਬੰਦ ਕਰ ਦੇਣੇ।
ਨਹੀਂ, ਉਹ ਤਾਂ ਬਾਅਦ ਚ ਉਹਨਾਂ ਨੂੰ ਮੀਟ ਜੀ
ਉਹਨਾਂ ਨੇ ਇਹ ਵੀ ਕਿਹਾ ਅਸੀਂ ਅੱਗੇ ਵੀ ਨਹੀਂ ਦੇਣੇ ਤੁਹਾਨੂੰ ਕੋਈ ਪ੍ਰੋਜੈਕਟ।
ਭਾਈ ਗੱਲ ਨਹੀਂ ਸਮਝਦੇ। ਇੱਕ ਜਦੋਂ ਪ੍ਰੋਜੈਕਟ ਬਣਦਾ ਹੈ ਉਹਦੀ ਕਾਸਟ ਉਦੋਂ ਗਿਣੀ ਜਾਂਦੀ ਹੈ ਵੀ ਅੱਜ ਇੰਨੇ ਪੈਸੇ ਲੱਗਣੇ ਨੇ, ਉਹ ਕੋਈ ਪੰਜ ਪੰਜ ਦਸ ਦਸ ਸਾਲ ਬਾਅਦ ਥੋੜ੍ਹਾ ਹੀ ਕੰਮ ਹੁੰਦੇ ਆ। ਫਿਰ ਸਰਕਾਰ ਇੱਥੇ ਹੈਗੀ ਹੈ, ਕੋਈ ਦਿੱਕਤ ਨਹੀਂ ਹੈਗੀ ਲੋਕਾਂ ਨੇ। ਫਿਰ ਇਹ ਵੀ ਨਹੀਂ ਕਿ ਤੁਸੀਂ ਕੋਈ ਮਿਨੋਰਟੀ ਜੇ, ਘੱਟ ਗਿਣਤੀ ਜੇ, ਤੁਸੀਂ ਤੇ ਫੁੱਲ ਮੈਜੋਰਟੀ ਹੈ ਤੁਹਾਡੇ ਕੋਲ, ਬਾਨਵੇਂ ਤੁਸੀਂ ਐਮਐਲਏ, ਡਰੀ ਜਾਂਦੇ ਜੇ ਤੁਸੀਂ ਵੀ ਪ੍ਰੋਜੈਕਟ ਨਹੀਂ ਐਕਵਾਇਰ ਕਰਦੇ, ਟਾਈਮ ਵੀ ਨਹੀਂ ਤੁਹਾਡੇ ਕੋਲ ਨਿਕਲਦਾ ਕੋਈ।
ਔਜਲਾ ਔਜਲਾ ਸਾਹਿਬ, ਪੈਸਾ ਸੈਂਟਰ ਗਵਰਨਮੈਂਟ ਨੇ ਦੇਣਾ ਹੈ, ਫਿਰ ਇਹ ਤੁਸੀਂ ਕਹਿ ਰਹੇ ਹੋ ਵੀ ਕੀ ਰੀਜ਼ਨ ਹੈ ਆਖਰਕਾਰ ਵੀ ਕਿਉਂ ਨਹੀਂ ਇਹ ਪ੍ਰੋਜੈਕਟਾਂ ਨੂੰ ਪੈਸਾ ਲੈ ਰਹੇ ਸੈਂਟਰ ਸਰਕਾਰ ਤੇ ਬੈਠੀ ਹੈ?
ਸਾਡੇ ਅੰਮ੍ਰਿਤਸਰ, ਵੇਖੋ ਮੈਂ ਤੇ ਅੰਮ੍ਰਿਤਸਰ ਦੀ ਗੱਲ ਕਰਦਾ, ਅੰਮ੍ਰਿਤਸਰ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਸੰਜੀਦਾ ਹੀ ਨਹੀਂ ਹੈਗੇ। ਇੱਕ ਇਹ ਪ੍ਰੋਜੈਕਟ ਹੈ ਹਾਰਟੀਕਲਚਰ ਯੂਨੀਵਰਸਿਟੀ, ਚਾਲੀ ਕਰੋੜ ਰੁਪਇਆ ਲੱਗਣਾ ਸਾਰਾ, ਚਾਲੀ ਪੰਜਾਹ ਕਰੋੜ, ਪੈਂਤੀ ਕਿੱਲੇ ਐਕਵਾਇਰ ਕਰਨੇ, ਸਾਰਾ ਕੁਝ ਹੋਇਆ ਪਿਆ, ਸਿਰਫ ਪੈਸੇ ਦੇ ਕੇ ਐਕਵਾਇਰ ਕਰਨੀ ਤੁਸੀਂ। ਮੈਨੂੰ ਦੋ ਸਾਲ ਲੱਗੇ ਉਸ ਫਾਈਲ ਨੂੰ ਇੱਥੋਂ ਤੱਕ ਪਹੁੰਚਾਉਣ 'ਚ, ਪਰ ਉਹ ਦੇਣਗੇ ਤੇ ਪੈਸੇ ਐਕਵਾਇਰ ਹੋਣੇ।